ਕੀ ਹਾਲ ਆ ਜੀ?
ਬਾਈ ਕਮੈਂਟ ਕਰਕੇ ਦੱਸੋ ਕਿੱਥੋਂ ਜੁੜੇ ਹੋ ਲਾਈਵ ਦੇ ਨਾਲ। ਤੇ ਆਪਣਾ ਚੈਨਲ ਹੈਗਾ ਮੰਦਰ ਬਾਈ ਵਲੌਗਸ, ਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਨੂੰ ਅੱਜ ਲਾਈਵ ਤਾਂ ਹੋਏ ਆ ਵੀ ਆਪਣੇ ਮੀਂਹ ਪਿਆ ਫੇਰ ਰਾਤ ਬਹੁਤ, ਤੇ ਪਾਣੀ ਫੇਰ ਕੇਰਾਂ ਬਹੁਤ ਕਰਤਾ, ਯਾਨੀ ਕਿ ਵੱਟਾਂ ਕਈ ਕਈ ਝੋਨਿਆਂ ਦੀਆਂ ਤਰੀ ਜਾਂਦੀਆਂ। ਤੇ ਹਜੇ ਵੀ ਬੱਦਲ ਬਣੇ ਵੇ ਆ, ਵੇਖ ਲਓ ਤੁਸੀਂ, ਬੱਦਲ ਸ਼ਾਇਦ ਸਾਰੇ ਪੰਜਾਬ 'ਚ ਹੀ ਹੋਣ। ਆਪਾਂ ਬੈਠੇ ਹਾਂ ਬਾਈ ਆਪਣੇ ਜਿੱਥੇ ਆਪਣੇ ਦਰਖਤ ਲੱਗੇ ਹੋਏ ਆ ਫਲਾਂ ਵਾਲੇ। ਤੇ ਆਹ ਦੇਖੋ ਤੁਸੀਂ, ਆਹ ਉੱਪਰ ਅਮਰੂਦ ਆ, ਤੇ ਇੱਧਰ ਹੈ, ਇੱਧਰ ਕਿੰਨੂਆਂ ਦਾ। ਨਹੀਂ ਬੀਜੀ ਬਈ ਮੱਕੀ, ਮੀਂਹ ਬਹੁਤ ਆ ਬਈ, ਮੱਕੀ ਨਹੀਂ ਬੀਜੀ। ਹੁਣ ਵੀ ਮੈਂ ਜਦੋਂ ਆ ਕੇ ਬੈਠਾ, ਗੇੜਾ ਮਾਰ ਕੇ ਬੈਠਾ ਪਾਣੀ ਨੂੰ, ਤੇ ਵੇਖ ਕੇ ਆਇਆ ਵੱਟਾਂ ਵੁੱਟਾਂ ਕੋਈ ਤਰਦੀਆਂ ਟੁੱਟਦੀ। ਟਾਈਮ ਹੈਗਾ ਬਾਈ ਜੀ ਇੱਕ ਵੱਜਣ ਵਾਲਾ, ਸੱਤ ਕੁ ਮਿੰਟ ਰਹਿੰਦੇ ਆ। ਲਾਈਵ ਨੂੰ ਲਾਈਕ ਕਰ ਦਿਓ ਬਾਈ, ਯੁਵਰਾਜ ਬਿਸ਼ਨੋਈ ਲਾਈਕ ਕਰ ਦਿਓ ਲਾਈਵ ਨੂੰ।
ਮੀਂਹ ਬਹੁਤ ਆ ਬਾਈ। ਮੀਂਹ ਤਾਂ ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਇੱਕ ਭਰਾ ਨੇ ਪੁੱਛਿਆ ਸੀ ਵੀ ਤੁਹਾਡੇ ਮੀਂਹ ਨਹੀਂ ਪੈਂਦਾ। ਮੈਂ ਉਹਨੂੰ ਆਖਿਆ ਸੀ ਯਾਰ ਸਾਨੂੰ ਮੀਂਹ ਤੋਂ ਨਾ ਡਰ ਲੱਗਦਾ, ਕਿਉਂਕਿ ਬਈ ਸਾਡੇ ਪਹਿਲਾਂ ਮੀਂਹ ਬਹੁਤ ਭਾਰਾ ਪਿਆ ਸੀਗਾ, ਨੀਵੇਂ ਝੋਨੇ ਡੁੱਬ ਗਏ ਸੀ। ਚਲੋ ਪਹਿਲਾ ਮੀਂਹ ਸੀ ਉਹ ਸਰ ਗਿਆ ਸੀ, ਕਿਉਂਕਿ ਉਹ ਮੀਂਹ ਨਾ ਪਾਣੀ ਛੇਤੀ ਪੀ ਕੇ ਵਾਹਣ ਖੁਸ਼ਕ ਸੀਗਾ ਕੰਮ। ਅਤੇ ਆਪਾਂ ਆਖਿਆ ਸੀ ਵੀ ਆਪਾਂ ਨੂੰ ਤਾਂ ਬਈ ਡਰ ਲੱਗਦਾ ਮੀਂਹ ਤੋਂ। ਜਿਹੜੇ ਬਾਈ ਨਵੇਂ ਜੁੜਿਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣੇ ਚੈਨਲ 'ਤੇ ਤੁਹਾਨੂੰ ਪਤਾ ਹੀ ਵੀਡੀਓ ਕਿਹੋ ਜਿਹੀਆਂ ਆਉਂਦੀਆਂ, ਆਪਣੇ ਕੰਮ ਧੰਦਿਆਂ ਦੀਆਂ, ਆਮ ਕਿਸਾਨੀ ਕੰਮ ਧੰਦੇ, ਉਹਦੇ ਵਿੱਚ ਭਲਾ ਆਪਣਾ ਕੋਈ ਖੇਤੀਬਾੜੀ ਹੈ ਅਤੇ ਭਲਾ ਆਪਣਾ ਕੋਈ ਪਸ਼ੂ ਡੰਗਰਾਂ ਦਾ। ਬਾਈ ਜੀ ਇਹੋ ਜਿਹੀਆਂ ਵੀਡੀਓ ਆਉਂਦੀਆਂ ਆਪਣੇ ਕੰਮ ਧੰਦੇ ਦੀਆਂ। ਬਾਜਰਾ ਬਈ ਯਾਰ ਨਾ ਬਾਜਰਾ ਬੀਜ ਲਈਏ, ਬਾਜਰਾ ਇੱਥੇ ਨਾ ਪੂਰਾ ਕਾਮਯਾਬ ਨਹੀਂ ਗਾ। ਬਾਜਰਾ ਥੋੜ੍ਹਾ ਜਿਹਾ ਨਾ ਜਿੱਥੇ ਵੀ ਰੇਤਲਾ ਵਾਹਣ ਹੋਵੇ ਥੋੜ੍ਹਾ ਜਿਹਾ ਵਿੱਚ ਹੈ ਨਾ, ਇਹ ਬਾਹਲੇ ਪੱਕੜ ਵਾਹਣ ਆ, ਪਾਣੀ ਬਾਹਲਾ ਖੜ੍ਹਦਾ ਅਤੇ ਉਹ ਨਾ ਛੇਤੀ ਦੁੰਬੀਆਂ ਜਿਹੀਆਂ ਕੱਢ ਆਉਂਦੇ ਆ। ਚਲੋ ਲਾਊਗਾ ਦਿਨ ਕੋਈ ਦੋ ਤਿੰਨ ਦਿਨ, ਉਦੋਂ ਬਾਅਦ ਆਪਾਂ ਬੀਜ ਲਾਂਗੇ, ਨਹੀਂ ਤਾਂ ਫਿਰ ਅੱਗੇ ਆਪਾਂ ਜਮੀ ਅਤੇ ਘਾਹ ਬੀਜਾਂਗੇ। ਵੈਸੇ ਆਪਣੀ ਤਾਂ ਪੂਰੀ ਤਿਆਰੀ ਸੀ ਮੱਕ ਬੀਜਣ ਦੀ, ਅਤੇ ਪਰ ਹੁਣ ਕੀ ਕਰ ਸਕਦੇ ਹਾਂ ਨਾ, ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਗਾ। ਅਤੇ ਚਲੋ ਆਪਣੇ ਹਜੇ ਵੀ ਖੈਰ ਆ ਪਰਮਾਤਮਾ ਦੀ, ਜਿੱਥੇ ਬਈ ਉਹ ਚੜ੍ਹਿਆ ਫਿਰਦਾ ਪਾਣੀ, ਦਰਿਆ ਚੜ੍ਹੇ ਫਿਰਦੇ ਹੈ ਨਾ, ਉਹਨਾਂ ਦਾ ਕਿੰਨਾ ਮੰਦਾ ਹਾਲ ਹੈ ਯਾਰ। ਹੂੰ। ਬਈ ਉਹਨਾਂ ਵਾਸਤੇ ਜ਼ਰੂਰ ਕੁਛ ਕਰਿਓ, ਜਿਹੜੇ ਵੀ ਕੋਈ ਆ ਹੁਣ ਲਾਈਵ ਨਾਲ ਜੁੜੇ ਆ, ਚਲੋ ਜਿੰਨੇ ਵੀ ਜੁੜੇ ਆ ਐ ਨਾ, ਜਿੰਨਾ ਦੇ ਪਾਣੀ ਆਇਆ ਉਹਨਾਂ ਦੀ ਸਹਾਇਤਾ ਵਾਸਤੇ ਜ਼ਰੂਰ ਕੁਛ ਨਾ ਕੁਛ ਕਰਕੇ ਰੱਖੋ। ਹੁਣ ਨਹੀਂ ਤਾਂ ਚੱਲ ਬਾਅਦ 'ਚ ਜਦੋਂ ਕਿਤੇ ਮਹੀਨੇ ਬਾਅਦ ਪਾਣੀ ਪੂਣੀ ਉਤਰ ਗਏ ਅਤੇ ਜਦੋਂ ਲੋੜ ਪਊਗੀ ਉਹਨਾਂ ਨੂੰ। ਸਾਡੇ ਪਿੰਡ ਵੀ ਬਈ ਇਕੱਠਾ ਕਰੀ ਜਾਂਦੇ ਆ ਸਮਾਨ ਉਹਨਾਂ ਦੀ ਸਹਾਇਤਾ ਵਾਸਤੇ।
ਅਤੇ ਫਰਜ਼ ਬਣਦਾ ਬਈ ਜਦੋਂ ਕਿਸੇ 'ਤੇ ਤਕਲੀਫ ਆਉਂਦੀ ਹੈ ਨਾ, ਨਾਲ ਖੜ੍ਹਨ ਦਾ ਫਰਜ਼ ਬਣਦਾ। ਅਤੇ ਅੱਜ ਉੱਥੇ ਹੈ, ਕਿਤੇ ਆਪਣੇ 'ਤੇ ਵੀ ਆ ਸਕਦੀ ਹੈ। ਇਹ ਪਰਮਾਤਮਾ ਦੇ ਰੰਗ ਆ। ਚਲੋ ਆਪਾਂ ਉਹਨਾਂ ਚੀਜ਼ਾਂ ਤੋਂ ਬਹੁਤ ਦੂਰ ਹਾਂ, ਕੋਈ ਹੋਰ ਬਹੁਤ ਆਫਤਾਂ ਆਉਂਦੀਆਂ। ਠੀਕ ਹੈ ਬਾਈ, ਚੰਗੀ ਗੱਲ ਆ, ਕਰਨੀ ਚਾਹੀਦੀ ਆ ਮਦਦ ਬਈ, ਭਲਾ ਕਿਤੇ ਵੀ ਆ ਉਹ। ਜੇ ਆਪਾਂ ਕਿਸੇ ਦੀ ਮਦਦ ਕਰਾਂਗੇ ਤਾਂ ਫੇਰ ਹੀ ਹੈ ਨਾ ਅਗਲੇ ਦਾ ਜਿਹੜਾ ਦੁੱਖ ਆ ਉਹ ਘਟਦਾ, ਬਾਕੀ ਫਰਕ ਕੋਈ ਨਹੀਂ ਪੈਂਦਾ। ਹਾਂ ਬਾਈ, ਮੈਨੂੰ ਪਤਾ ਹਰਿਆਣੇ ਤੋਂ ਤੁਸੀਂ। ਆਹ ਜਿੱਥੇ ਆਪਾਂ ਬੈਠੇ ਹਾਂ ਇਹ ਜਗ੍ਹਾ ਉੱਚੀ ਆ। ਆਹ ਦੇਖੋ ਮੀਂਹ ਪੈ ਕੇ ਹਟਿਆ ਅਤੇ ਉੱਥੇ ਆਪਾਂ ਬੈਠੇ ਹਾਂ। ਬੱਦਲ ਤਾਂ ਬਾਈ ਹਨੇਰਾ ਜਿਹਾ ਕਰਦਾ ਆਉਂਦਾ। ਆਹ ਦੇਖੋ ਇੱਧਰ ਬਾਈ ਪਾਣੀ ਜਿਹੜਾ ਉਹ ਝੋਨੇ ਦੀਆਂ ਵੱਟਾਂ ਤਰੀ ਜਾਂਦੀਆਂ।
ਕਰ ਦਿਓ ਬਾਈ ਲਾਈਕ ਲਾਈਵ ਨੂੰ। ਚਲੋ ਬਾਈ, ਮੈਂ ਵਿਖਾਉਣਾ ਤੁਹਾਨੂੰ ਹੁਣ ਪਾਣੀ ਕਿੰਨਾ ਕੁ ਮੀਂਹ ਆ। ਆਪਣਾ ਲਾਈਵ ਹੀ ਮੀਂਹ ਤੇ ਸੀਗਾ ਇਹ। ਆਹ ਦੇਖੋ, ਆਹ ਤਰੀਆਂ ਦੀਆਂ ਬਈ ਵੱਟਾਂ, ਬੱਦਲ ਹੀ ਬੱਦਲ। ਤੇ ਇੱਧਰ ਵੇਖੋ, ਚਖੇੜੇ ਨੇ ਚਰੀਆਂ ਸਿੱਟੀਆਂ, ਇਹਨੂੰ ਕਿਵੇਂ ਵੱਢੂਗਾ ਕੋਈ।
ਰਾਤ ਮੀਂਹ ਪਿਆ ਬਈ ਇਹ, ਤੇ ਰਾਤ ਨਹੀਂ, ਸੁਬਾਹ ਜੀ ਸਾਢੇ ਕੁ ਤਿੰਨ ਵਜੇ।